ਬੀਤੀ ਸੱਤ ਅਗਸਤ ਨੂੰ ਅੰਮ੍ਰਿਤਸਰ ਦੇ ਡੈਮਗੰਜ ਇਲਾਕੇ ਵਿੱਚ ਭੇਦਭਰੀ ਹਾਲਤ ਵਿੱਚ ਬਜ਼ੁਰਗ ਪਤੀ ਪਤਨੀ ਦੇ ਕਤਲ ਕੇਸ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਕਾਤਲਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਏਡੀਸੀਪੀ ਕ੍ਰਾਈਮ ਜਗਮੋਹਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰਿਟਾਇਰਡ ਪ੍ਰਿੰਸੀਪਲ ਸੁਭਾਸ਼ ਅਰੋੜਾ ਅਤੇ ਉਸ ਦੀ ਪਤਨੀ ਕਮਲੇਸ਼ ਰਾਣੀ ਦੀ ਹੱਤਿਆ ਕਰਨ ਵਾਲੇ ਆਰੋਪੀ ਭਰਤ ਕੁਮਾਰ ਅਤੇ ਉਸ ਦੀ ਪਤਨੀ ਸੋਨੀਆ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ। ਦਰਅਸਲ ਆਰੋਪੀਆਂ ਨੇ ਲੁੱਟਮਾਰ ਦੇ ਇਰਾਦੇ ਨਾਲ ਬਜ਼ੁਰਗ ਪਤੀ ਪਤਨੀ ਦਾ ਕਤਲ ਕੀਤਾ ਸੀ। ਜ਼ਿਕਰਯੋਗ ਹੈ ਕਿ ਦੋਨੋਂ ਪਤੀ ਪਤਨੀ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਸਨ। ਫਿਲਹਾਲ ਪੁਲਿਸ ਵੱਲੋਂ ਦੋਸ਼ੀਆਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤਾਂ ਜੋ ਹੋਰ ਖੁਲਾਸੇ ਹੋ ਸਕਣ।
ਰਖੜੀ ਵਾਲੇ ਦਿਨ ਅ, ਦਿਨ ਦਿਹਾੜੇ ਇੱਕ ਵਾਕਿਆ ਹੋਇਆ ਸੀ, ਜਿਹਦੇ ਵਿੱਚ ਬਜ਼ੁਰਗ ਪ੍ਰਿੰਸੀਪਲ ਰਿਟਾਇਰ ਤੇ ਉਹਦੀ ਉਹਨਾਂ ਦੀ ਵਾਈਫ ਕਮਲੇਸ਼ ਅਰੋੜਾ, ਇਹਨਾਂ ਦੋਵਾਂ ਦੀ ਹੱਤਿਆ ਕਰਕੇ ਉਹਨਾਂ ਦੇ ਘਰ ਦੇ ਵਿੱਚੋਂ ਜਿਹੜਾ ਗਹਿਣਾ ਤੇ ਨਕਦੀ ਜਿਹੜੀ ਆ ਉਹ ਲੁੱਟ ਕੇ ਲੈ ਗਏ ਸੀਗੇ। ਔਰ ਇਸ ਸਬੰਧ ਦੇ ਵਿੱਚ ਸੀਪੀ ਸਾਹਿਬ ਵੱਲੋਂ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਜਿਹੜਾ ਗਠਿਤ ਕੀਤਾ ਗਿਆ, ਜਿਨ੍ਹਾਂ 'ਚ ਏਡੀਸੀਪੀ ਵਨ ਤੇ ਉਹਨਾਂ ਦੇ ਨਾਲ ਦੋ ਡੀਐਸਪੀ ਸਾਹਿਬਾਨ ਨੂੰ ਲਾਇਆ ਗਿਆ। ਇਸ ਸਬੰਧ ਦੇ ਵਿੱਚ ਜਿਹੜੀ ਹੈਗੀ ਅਠਤਾਲੀ ਆਵਰਸ ਜਿਹੜੀ ਇਹ ਵਾਰਦਾਤ ਨੂੰ ਜਿਹੜਾ ਕਮਿਸ਼ਨਰੇਟ ਪੁਲਿਸ ਵੱਲੋਂ ਟਰੇਸ ਕੀਤਾ ਗਿਆ। ਇਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਦਾ ਭਾਰਤੀ ਅ, ਅਤੇ ਉਸ ਦਾ ਉਹਨਾਂ ਦੀ ਉਹਦੀ ਵਾਈਫ ਸੋਨੀਆ, ਔਰ ਦੋਨਾਂ ਦੇ ਕੋਲੋਂ ਜਿਹੜੇ ਹੈਗੇ ਆ ਅ, ਜੇਵਰਾਤ ਰਿਕਵਰ ਕਰ ਲਏ ਆ ਔਰ ਜਿਹੜੇ ਨਗਦੀ ਸੀਗੀ ਉਹਦੇ ਵਿੱਚੋਂ ਇੱਕੀ ਸੌ ਰੁਪਈਆ ਜਿਹੜਾ ਰਿਕਵਰ। ਤੇ ਪਹਿਲਾਂ ਵੀ ਇਹਨਾਂ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸੀ, ਇਸੇ ਬਣਾ ਤੇ ਜਿਹੜਾ ਹੈਗਾ ਇਹ ਸ਼ੱਕ ਦੇ ਘੇਰੇ ਦੇ ਵਿੱਚ ਆਏ ਸੀ, ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੇਖਦੇ ਹੋਏ। ਔਰ ਇਹਨਾਂ ਨੂੰ ਪਤਾ ਸੀ ਵੀ ਦੋਵੇਂ ਜਿਹੜੇ ਬਜ਼ੁਰਗ ਹੈ ਇਕੱਲੇ ਰਹਿੰਦੇ ਆ ਔਰ ਬੜਾ ਸੌਫਟ ਟਾਰਗੇਟ ਹੈਗਾ। ਔਰ ਇਹਨਾਂ ਨੇ ਦੇਖਿਆ ਕਿ ਹਾਂ, ਜਦੋਂ ਘਰ ਦੇ ਵਿੱਚ ਇਹਨਾਂ ਨੇ ਰੈਕੀ ਕੀਤੀ ਕਿ ਬਜ਼ੁਰਗ ਇਕੱਲਾ ਤੇ ਇਹ ਐਂਟਰ ਕਰ ਗਏ। ਇਹਨਾਂ ਨੇ ਪਹਿਲਾਂ ਅ, ਜਿਹੜਾ ਸੁਭਾਸ਼ ਚੰਦ ਅਰੋੜਾ ਸੀ ਉਹ ਹਮਲਾ ਕੀਤਾ, ਉਹਨੂੰ ਮਾਰ ਦਿੱਤਾ ਔਰ ਉੱਥੋਂ ਤੋਂ ਲੁੱਟ ਖਸੁੱਟ ਕਰ ਰਹੇ ਸੀ। ਇਨ ਦਾ ਮੀਨ ਟਾਈਮ ਉਹਨਾਂ ਦੀ ਜਿਹੜੀ ਵਾਈਫ ਹੈ ਉਹ ਐਂਟਰ ਕਰ ਗਈ। ਇਹਨਾਂ ਨੇ ਉਹਦੇ ਤੇ ਵੀ ਜਿਹੜਾ ਮਾਰੂ ਹਥਿਆਰਾਂ ਦੇ ਨਾਲ ਹਮਲਾ ਕੀਤਾ ਔਰ ਉਹਦੀ ਵੀ ਜਿਹੜੀ ਮੌਕੇ ਤੇ ਡੈਥ ਹੋ ਗਈ। ਉਸ ਤੋਂ ਬਾਅਦ ਜਦੋਂ ਉਹਦੀ ਉੱਥੇ ਮੌਤ ਹੋ ਗਈ ਤੇ ਉਹਦੇ ਪਾਏ ਹੋਏ ਜਿਹੜੇ ਗਹਿਣੇ ਇਹਨਾਂ ਨੇ ਉਤਾਰ ਲਏ। ਅ, ਫਿਲਹਾਲ ਜਿਹੜੀ ਹੈਗੀ ਆ ਮੁੱਢਲੀ ਪੁੱਛਗਿੱਛ ਦੇ ਵਿੱਚ ਇਹੋ ਜਿਹੀ ਕੋਈ ਹਜੇ ਤੱਕ ਇਹ ਗੱਲ ਐਸਟੈਬਲਿਸ਼ ਨਹੀਂ ਹੋਈ ਜ਼ਮੀਨ ਵੇਚਣ ਵਾਲੀ ਗੱਲ, ਤੇ ਫਰਦਰ ਅਸੀਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਆ ਪੁੱਛਗਿੱਛ ਕਰਾਂਗੇ।
ਅੰਮ੍ਰਿਤਸਰ ਤੋਂ ਧਰਮਵੀਰ ਗਿੱਲ, Khabar Har Pal India ਲਈ।